ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬ੍ਰਦਰ Billu Babar। ਤਾਂ ਉਮੀਦ ਕਰਦੇ ਹਾਂ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਲਈ ਲੈ ਕੇ ਆਇਆ, ਅਕਸਰ ਹੀ ਆਪਾਂ ਢੋਲ ਦੀਆਂ ਵੀਡੀਓ ਪਾਉਂਦੇ ਹਾਂ, ਤੁਹਾਨੂੰ ਪਤਾ ਹੀ ਹੈ। ਤੇ ਅੱਜ ਦੀ ਇੱਕ ਮੈਂ ਵੀਡੀਓ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਚਾਲ ਦੁਗਣ, ਦੁਗਣ ਦੀ ਚਾਲ ਅੱਜ ਜਿਹੜੀ ਬਿਲਕੁਲ ਸਿੰਪਲ ਤੇ ਸਿੱਧੀ ਕਿਵੇਂ ਵਜਾਈ ਜਾਂਦੀ ਹੈ, ਤੇ ਜਿਨ੍ਹਾਂ ਭੈਣ ਭਰਾਵਾਂ ਨੇ, ਯਾਰਾਂ ਦੋਸਤਾਂ ਮਿੱਤਰਾਂ ਨੇ ਸਿੱਖਣਾ, ਉਹ ਸਟਾਰਟਿੰਗ ਦੇ ਵਿੱਚ ਜਿਹੜੀ ਦੁਗਣ ਦੀ ਚਾਲ ਹੈ ਉਹ ਕਿਵੇਂ ਡੱਗਾ ਲੱਗਣਾ, ਕਿਵੇਂ ਛਟੀ ਲੱਗਣੀ, ਉਸ ਹਿਸਾਬ ਨਾਲ ਮੈਂ ਤੁਹਾਨੂੰ ਅੱਜ ਦੱਸਦਾ। ਤਾਂ ਆਜੋ ਆਪਾਂ ਚੱਲਦੇ ਹਾਂ ਢੋਲ ਦੀ ਬੀਟ ਤੇ। ਤੇ ਜ਼ਰੂਰੀ ਬੇਨਤੀ ਹੈ ਸਾਡੀ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਸਾਨੂੰ ਹੌਸਲਾ ਹੁੰਦਾ ਹੈ ਇਸ ਚੀਜ਼ ਦਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸ਼ੇਅਰ ਵੀ ਵੀਡੀਓ ਨੂੰ ਕਰਿਆ ਕਰੋ। ਮਿਹਰਬਾਨੀ। ਤਾਂ ਆਪਾਂ ਨੂੰ ਪਤਾ ਦੋਸਤੋ, ਇਹ ਚਾਲ ਆਪਣੀ ਜਿਹੜੀ ਦੁਗਣ ਦੀ ਵੱਜਣੀ ਹੈ ਤੇ ਇਹਦੇ ਵਿੱਚ ਛਟੀ ਜਿਹੜੀ ਹੈ ਲਗਾਤਾਰ ਇੱਧਰ ਵੱਜਣੀ। ਛਟੀ ਇਸ ਤਰ੍ਹਾਂ ਵੱਜਣੀ। ਇਹ ਲਗਾਤਾਰ ਵੱਜਣੀ ਛਟੀ, ਲਗਾਤਾਰ ਲਗਾਤਾਰ ਝਟਕੇ ਦੇ ਨਾਲ ਵੱਜਣੀ, ਝਟਕੇ ਦੇ ਨਾਲ, ਝਟਕੇ ਦੇ ਨਾਲ, ਝਟਕੇ ਦੇ ਨਾਲ ਵੱਜਣੀ ਛਟੀ ਹੈ ਜਿਹੜੀ। ਇਹਨੂੰ ਉਂਗਲ ਦਾ ਝਟਕਾ ਦੇਣਾ ਹੈ, ਝਟਕਾ। ਤੇ ਜਿਹੜਾ ਇਹ ਡੱਗਾ ਆਪਣਾ ਇਹ ਇੱਧਰ ਲੱਗਣਾ ਹੈ। ਡੱਗੇ ਨੂੰ ਤੇ ਛਟੀ ਨੂੰ ਇਕੱਠਿਆਂ ਨੂੰ ਰਲਾ ਕੇ ਦੋਵੇਂ ਚਾਲਾਂ ਜਿਹੜੀਆਂ ਫੇਰ ਵਜਾਉਣੀਆਂ ਨੇ ਉਸ ਤੋਂ ਬਾਅਦ ਇਕੱਠੀਆਂ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਆਪਦੀਆਂ ਲੱਗੀਆਂ, ਆਪਦੀ ਮਿਹਨਤ ਦੇ ਨਾਲ ਆਪਦੇ ਤੋੜੇ ਜਿਹੜੇ ਲਾਣੇ ਨੇ ਉਹ ਤੁਸੀਂ ਲਾ ਸਕਦੇ ਜੇ। ਜੇ ਡੱਗੇ ਨੂੰ ਮੋੜ ਕੇ ਲਾਉਣਾ, ਇਸ ਡੱਗੇ ਨੂੰ ਮੋੜ ਕੇ ਲਾਉਣਾ, ਚ ਭਰ ਕੇ ਵੱਜੂਗਾ। ਫਿਰ ਡੱਗੇ ਨੂੰ ਮੋੜ ਕੇ ਲਾਉਣਾ। ਛਟੀ ਆਪਣੀ ਉਸੇ ਤਰ੍ਹਾਂ ਚੱਲਣੀ। ਛਟੀ ਉਸੇ ਤਰ੍ਹਾਂ ਰਹਿਣੀ, ਡੱਗਾ ਮੁੜ ਕੇ ਵੱਜੂਗਾ।
ਤੁਸੀਂ ਆਪਦੀ ਮਰਜ਼ੀ ਨਾਲ ਇਹਦੇ ਵਿੱਚ ਲੱਗੀਆਂ ਤੋੜੇ, ਜਿਵੇਂ ਮਿਹਨਤ ਤੁਹਾਡੀ ਵਧੀ ਜਾਊਗੀ, ਵਧੀ ਜਾਊਗੀ ਤੇ ਉਵੇਂ ਉਵੇਂ ਢੋਲ ਵੀ ਕਲਾਸੀਕਲ ਹੁੰਦਾ ਜਾਊਗਾ, ਚਾਲਾਂ ਸਾਰੀਆਂ ਕਲਾਸੀਕਲ ਹੁੰਦੀਆਂ ਜਾਣਗੀਆਂ। ਇਹ ਜਿਹੜੀਆਂ ਮੈਂ ਚਾਲਾਂ ਤੁਹਾਨੂੰ ਦੱਸ ਰਿਹਾ, ਇਹ ਬਿਲਕੁਲ ਸਿੰਪਲ ਸਧਾਰਨ ਨੇ, ਬਾਹਲੀਆਂ ਬਰੀਕੀਆਂ ਨਹੀਂ ਹੈਗੀਆਂ, ਕਿਉਂਕਿ ਆਪਾਂ ਬਾਹਲੀ ਬਰੀਕੀ ਨੂੰ ਪਹਿਲਾਂ ਦਿਮਾਗ ਦੇ ਵਿੱਚ ਸਿੱਖਣ ਦੀ ਕੋਸ਼ਿਸ਼ ਕਰਾਂਗੇ ਤੇ ਔਖਾ ਹੋ ਜਾਊਗਾ। ਪਹਿਲਾਂ ਬਿਲਕੁਲ ਸਿੰਪਲ ਸਧਾਰਨ ਚਾਲ ਉਸ ਦੇ ਨਾਲ ਹੀ, ਜਿਵੇਂ ਹੁਣ ਮੰਨ ਕੇ ਚੱਲ ਵਿਆਹਾਂ ਦੇ ਵਿੱਚ ਖੁੱਲ੍ਹਾ ਢੋਲ ਵੱਜਦਾ, ਕਹਿਰਵਾ ਲੈ ਕੇ ਕਹਿਰਵੇ ਦੇ ਨਾਲ ਵਿੱਚੇ ਦੁਗਣ ਵਜਾਉਣੀ ਹੈ। ਵਿਆਹ ਸ਼ਾਦੀ ਦੇ ਵਿੱਚ ਖੁਸ਼ੀ ਦੇ ਮੌਕੇ ਜਿੱਥੇ ਵੀ ਢੋਲ ਵੱਜਦਾ, ਤੇ ਫਿਰ ਉਸ ਹਿਸਾਬ ਨਾਲ ਮੈਂ ਤੁਹਾਨੂੰ ਇੱਕ ਚਾਲ ਇਹ ਬਣਾ ਕੇ ਵਿਖਾ ਦਿੰਦਾ। ਸਭ ਤੋਂ ਪਹਿਲਾਂ ਤੋੜੇ ਵਾਲੀ, ਇਹ ਤੋੜਾ ਵੱਜਣਾ। ਕਈ ਢੋਲ ਵਾਲੇ ਆਪਣੇ ਕਾਰੀਗਰ ਉਹ ਨੱਪ ਕੇ ਤੋੜਾ ਲਾਉਂਦੇ ਨੇ ਤੇ ਕੁਛ ਵੀਰ ਲਾਉਂਦੇ ਨੇ ਖੁੱਲ੍ਹਾ ਡੱਗਾ। ਤੁਹਾਨੂੰ ਜਿਹੜਾ ਪਸੰਦ ਹੈ ਤੁਸੀਂ ਉਹੀ ਲਾ ਸਕਦੇ ਜੇ। ਆਹ ਵੇਖੋ, ਕਹਿਰਵੇ ਤੋਂ ਬਾਅਦ ਜਦੋਂ ਦੁਗਣ ਨੂੰ ਵਿੱਚੋਂ ਪਕੜ ਕਰਨੀ, ਦੁਗਣ ਦੀ ਪਕੜ ਕਰਨੀ, ਉਦੋਂ ਛਟੀ ਫੇਰ ਇੱਕ ਵਾਰੀ ਸਮਝ ਲਓ, ਇਹ ਛਟੀ ਆਪਣੀ ਲਗਾਤਾਰ ਇਸੇ ਤਰ੍ਹਾਂ ਹੀ ਵੱਜਣੀ। ਡੱਗਾ, ਡੱਗਾ ਇਸੇ ਤਰ੍ਹਾਂ ਹੀ ਲੱਗਣਾ। ਦੋਵਾਂ ਨੂੰ ਰਲਾ ਕੇ ਦੁਗਣ ਦੀ ਚਾਲ ਬਣੂਗੀ। ਦੋਵਾਂ ਨੂੰ ਰਲਾ ਕੇ ਇਹ ਜਿਹੜੀ ਦੁਗਣ ਦੀ ਚਾਲ ਬਣੇਗੀ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਮਿਹਰਬਾਨੀ, ਸ਼ੁਕਰੀਆ।